ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੂਨ ਉੱਨੀ ਸੌ ਚੁਰਾਸੀ ਨਾ ਭੁੱਲਣਯੋਗ ਨਾ ਬਖਸ਼ਣਯੋਗ। ਅੱਜ ਗੱਲ ਕਰਾਂਗੇ ਜੂਨ ਉੱਨੀ ਸੌ ਚੁਰਾਸੀ ਬਾਰੇ, ਵੀਹਵੀਂ ਸਦੀ ਦੀ ਸਿੱਖ ਰਾਜਨੀਤੀ ਬਾਰੇ ਕੁਝ ਅਹਿਮ ਗੱਲਾਂ। ਸਾਡੇ ਨਾਲ ਵਿਦਵਾਨ ਗਿਆਨੀ ਹਰਦੀਪ ਸਿੰਘ ਮੌਜੂਦ ਹਨ, ਉਹਨਾਂ ਨਾਲ ਗੱਲ ਕਰਾਂਗੇ ਜੂਨ ਉੱਨੀ ਸੌ ਚੁਰਾਸੀ ਸ਼ਹੀਦੀ ਸਾਕਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਪੰਥ ਖਾਲਸਾ ਤੀਜੇ ਘੱਲੂਘਾਰੇ ਸਾਕਾ ਨੀਲਾ ਤਾਰਾ ਇੱਕ ਜੂਨ ਤੋਂ ਛੇ ਜੂਨ ਉੱਨੀ ਸੌ ਚੁਰਾਸੀ ਦੀ ਇਕਤਾਲੀਵੀਂ ਵਰ੍ਹੇਗੰਢ ਮਨਾ ਰਿਹਾ ਹੈ। ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਅੰਦਰ ਇਸ ਵੇਲੇ ਪੰਥ ਦੀਆਂ ਸਮੂਹ ਪ੍ਰਮੁੱਖ ਜਥੇਬੰਦੀਆਂ, ਸਮੂਹ ਪੰਥ ਦਰਦੀ ਗੁਰਸਿੱਖ ਸੰਗਤਾਂ, ਪੰਥ ਖਾਲਸਾ ਸ੍ਰੀ ਅਕਾਲ ਤਖਤ ਸਾਹਿਬ ਜੀ ਦੀ ਛਤਰ ਛਾਇਆ ਹੇਠ ਇਸ ਮਹਾਨ ਘੱਲੂਘਾਰੇ ਦੀ ਸ੍ਰੀ ਅਕਾਲ ਤਖਤ ਸਾਹਿਬ ਜੀ ਦੀ ਸ਼ਹੀਦੀ ਯਾਦ ਨੂੰ ਮਨਾ ਰਿਹਾ ਹੈ। ਇਸ ਵਕਤ ਆਪ ਸੰਗਤਾਂ ਦੇ ਚਰਨਾਂ ਪਾਸ ਬੇਨਤੀਆਂ ਹਨ, ਗੁਰਸਿੱਖ ਪਿਆਰਿਓ, ਜਿਹੜੀ ਕੌਮ ਆਪਣੇ ਉੱਤੇ ਕੀਤੇ ਹੋਏ ਜ਼ੁਲਮਾਂ ਨੂੰ ਭੁੱਲ ਜਾਂਦੀ ਹੈ, ਉਹਦਾ ਰੁਲਣਾ ਤੈਅ। ਸਿੱਖ ਕੌਮ ਦੇ ਅੰਦਰ ਕਲਗੀਧਰ ਪਿਤਾ ਜੀ ਦੀ ਮਿਹਰ ਸਦਕਾ ਇੱਕ ਤੱਤ ਬੜਾ ਭਾਰੀ ਹੈ। ਸਿੱਖ ਕੌਮ ਆਪਣੇ ਉੱਪਰ ਹੋਏ ਜ਼ੁਲਮਾਂ ਨੂੰ ਕਦੇ ਵਿਸਾਰਦੀ ਨਹੀਂ। ਦੂਜਾ ਇਹ ਹੈ, ਸਿੱਖ ਕੌਮ ਦੁਸ਼ਮਣ ਦੀ ਪਹਿਚਾਣ ਕਰਨਾ ਜਾਣਦੀ ਹੈ। ਸਿੱਖ ਕੌਮ ਨੂੰ ਪਤਾ ਹੈ ਜਿਹੜੇ ਸੂਰਮੇ ਜੂਝੇ, ਜਿਨ੍ਹਾਂ ਜ਼ੁਲਮ ਰੋਕਣ ਖਾਤਰ ਆਪਣੀਆਂ ਜਾਨਾਂ ਵਾਰੀਆਂ, ਉਹਨਾਂ ਸ਼ਹੀਦਾਂ ਦਾ ਸਤਿਕਾਰ ਕਿੱਡਾ ਵੱਡਾ ਹੈ ਸਿੱਖ ਕੌਮ ਦੇ ਅੰਦਰ। ਤੋ ਉਹਨਾਂ ਪਾਵਨ ਸ਼ਹੀਦਾਂ ਨੂੰ ਨਤਮਸਤਕ ਹੋਣ ਦਾ, ਸ੍ਰੀ ਹਰਿਮੰਦਰ ਸਾਹਿਬ ਜੀ ਦੇ ਚਰਨ ਧੂੜ ਨੂੰ ਮੱਥੇ ਲਾਉਣ ਦਾ, ਸ੍ਰੀ ਅਕਾਲ ਤਖਤ ਸਾਹਿਬ ਜੀ ਦੀ ਸ਼ਾਨ ਨੂੰ, ਸ੍ਰੀ ਅਕਾਲ ਤਖਤ ਸਾਹਿਬ ਜੀ ਦੀ ਛਤਰ ਛਾਇਆ ਹੇਠ ਪੰਥ ਖਾਲਸੇ ਨੂੰ ਇਕੱਤਰ ਹੋਣ ਦਾ ਇਹ ਸੱਦਾ ਹੈ। ਇਹ ਘੱਲੂਘਾਰਾ ਸਾਨੂੰ ਦੱਸਦਾ ਹੈ ਕਿ ਖਾਲਸੇ ਨੇ ਕਿਵੇਂ ਚਮਕੌਰ ਦੀ ਗੜ੍ਹੀ ਨੂੰ ਯਾਦ ਕਰਕੇ ਤੇ ਮੁੜ ਉਹ ਇਤਿਹਾਸ ਦੁਹਰਾਇਆ। ਸੋ ਭਾਈ ਗੁਰਸਿੱਖ ਪਿਆਰਿਓ, ਪੰਥ ਖਾਲਸੇ ਨੂੰ ਇਸ ਵਕਤ ਸਿਰ ਜੋੜ ਕੇ ਬੈਠਣ ਦੀ ਜ਼ਰੂਰਤ ਹੈ। ਇਸ ਮਹਾਨ ਸ਼ਹੀਦੀ ਸਾਕੇ ਨੂੰ ਮਨਾਉਂਦਿਆਂ ਪੰਥ ਦੇ ਅੰਦਰ ਪਏ ਹੋਏ ਖਿਲਾਰੇ, ਪੰਥ ਦੇ ਅੰਦਰ ਪਈਆਂ ਹੋਈਆਂ ਵੰਡੀਆਂ, ਆਪਸੀ ਵਖਰੇਵੇਂ, ਧੜੇਬੰਦੀਆਂ, ਨਿੱਕੀਆਂ ਨਿੱਕੀਆਂ ਗੱਲਾਂ ਤੋਂ ਲੈ ਕਰਕੇ ਮਤਭੇਦ ਇਹ ਦੂਰ ਕਰਕੇ ਅਕਾਲ ਤਖਤ ਸਾਹਿਬ ਜੀ ਦੀ ਸ਼ਾਨ ਨੂੰ ਬਰਕਰਾਰ ਰੱਖਦੇ ਹੋਏ ਏਕਤਾ ਦੇ ਸਿਧਾਂਤ ਅੰਦਰ ਇਕੱਠੇ ਹੋ ਕੇ ਗੁਰਮੁਖ ਬੈਸਹੁ ਸਫਾ ਵਿਛਾਏ ਦੇ ਸਿਧਾਂਤ ਨੂੰ ਪ੍ਰਣਾ ਕੇ ਆਪਣਾ ਹੰਕਾਰ ਤਿਆਗ ਕੇ ਸਿਰ ਜੋੜ ਕੇ ਬੈਠੀਏ। ਪੰਥ ਖਾਲਸੇ ਦੀ ਸ਼ਾਨ ਵਾਸਤੇ ਸ੍ਰੀ ਹਰਿਮੰਦਰ ਸਾਹਿਬ ਦੇ ਉੱਪਰ ਹੋਏ ਇਸ ਹਮਲੇ ਨੂੰ ਯਾਦ ਕਰਦਿਆਂ ਆਪਣੇ ਬੱਚਿਆਂ ਨੂੰ, ਆਪਣੀਆਂ ਪੀੜ੍ਹੀਆਂ ਨੂੰ ਦੱਸੀਏ ਕਿ ਸਾਡੇ ਨਾਲ ਕੀ ਕੁਛ ਹੋਇਆ ਹੈ। ਗੁਰੂ ਗਰੀਬ ਨਵਾਜ ਸੱਚੇ ਪਾਤਸ਼ਾਹ ਕਿਰਪਾ ਕਰੇ। ਸਿੱਖ ਕੌਮ ਦੇ ਉੱਪਰ ਇਹ ਜਿਹੜਾ ਹਮਲਾ ਹੈ, ਇਹ ਕਈ ਤਰ੍ਹਾਂ ਨਾਲ ਇੱਕ ਸੱਲ ਬਣ ਗਿਆ, ਇੱਕ ਜ਼ਖਮ ਬਣ ਗਿਆ। ਸਿੱਖ ਕੌਮ ਨੂੰ ਪਹਿਲਾਂ ਮੁਗਲ, ਅਬਦਾਲੀ ਤੇ ਅਫਗਾਨ ਇਹ ਸਾਰੇ ਹਮਲੇ ਕਰਦੇ ਸਨ ਤੇ ਸਿੱਖ ਸੋਚਦੇ ਸਨ ਕਿ ਇਹ ਬਾਹਰੋਂ ਆਏ ਹੋਏ ਲੋਕ ਨੇ, ਇਹਨਾਂ ਦਾ ਕੰਮ ਹੈ ਲੁੱਟਣਾ, ਕੁੱਟਣਾ ਤੇ ਮਾਰਨਾ। ਉਹਨਾਂ ਨੂੰ ਰੋਕਣ ਵਾਸਤੇ ਸਿੱਖਾਂ ਦੀਆਂ ਤੇਗਾਂ ਮਿਆਨਾਂ ਵਿੱਚੋਂ ਬਾਹਰ ਆਉਂਦੀਆਂ ਰਹੀਆਂ। ਪਰ ਉੱਨੀ ਸੌ ਚੁਰਾਸੀ ਇੱਕ ਐਸਾ ਜ਼ਖਮ ਹੈ ਜਿਹਨੇ ਸਿੱਖਾਂ ਨੂੰ ਸੋਚਣ ਉੱਪਰ ਮਜਬੂਰ ਕੀਤਾ। ਉੱਨੀ ਸੌ ਸੰਤਾਲੀ ਦੇ ਵਿੱਚ ਆਪਣਾ ਰਾਜ ਨਾ ਲੈ ਕਰਕੇ, ਆਪਣਾ ਦੇਸ਼ ਨਾ ਬਣਾ ਕਰਕੇ ਸਿੱਖ ਕੌਮ ਨੇ ਹਿੰਦੁਸਤਾਨ ਦੇ ਉੱਪਰ, ਹਿੰਦੂਆਂ ਦੇ ਉੱਪਰ ਭਰੋਸਾ ਕੀਤਾ ਕਿ ਅਸੀਂ ਆਪਣੇ ਹਿੰਦੂਆਂ ਨੂੰ ਭਰਾ ਮੰਨਦੇ ਹਾਂ, ਹਿੰਦੂ ਸਾਨੂੰ ਭਰਾ ਮੰਨਦੇ ਨੇ, ਹਿੰਦੁਸਤਾਨ ਨੂੰ ਇੱਕ ਰੱਖਣਾ ਤੇ ਇਹਦੀਆਂ ਵੰਡੀਆਂ ਨਹੀਂ ਹੋਣ ਦੇਣੀਆਂ। ਸਿੱਖਾਂ ਨੇ ਆਪਣਾ ਸਾਰਾ ਭਵਿੱਖ ਆਪਣੀਆਂ ਪੀੜ੍ਹੀਆਂ ਤੱਕ ਦਾਅ ਤੇ ਲਾ ਕੇ ਹਿੰਦੁਸਤਾਨ ਦੇ ਨਾਲ ਮਿਲਵਰਤਨ ਕੀਤਾ। ਸਿੱਖਾਂ ਨੇ ਨੱਬੇ ਤੋਂ ਤਰਾਨਵੇਂ ਪਰਸੈਂਟ ਤੱਕ ਕੁਰਬਾਨੀਆਂ ਦੇ ਕੇ ਤੇ ਹਿੰਦੁਸਤਾਨ ਨੂੰ ਆਜ਼ਾਦ ਕਰਾਇਆ। ਜੇਕਰ ਇਤਿਹਾਸ ਵੱਲ ਨਜ਼ਰ ਮਾਰੀਏ, ਜਦੋਂ ਅੰਗਰੇਜ਼ ਆਉਂਦੇ ਨੇ ਤੇ ਉਹ ਪੱਛਮੀ ਬੰਗਾਲ ਤੋਂ ਸ਼ੁਰੂ ਹੁੰਦੇ ਹੁੰਦੇ ਪੰਜਾਬ ਦੀ ਸਰਹੱਦ ਤੱਕ ਆ ਕੇ ਪੂਰੇ ਭਾਰਤ ਨੂੰ ਆਪਣੀ ਰਾਜ ਦੀ ਛਤਰ ਛਾਇਆ ਹੇਠ ਲੈ ਲੈਂਦੇ ਨੇ। ਉਹਨਾਂ ਦਾ ਕਬਜ਼ਾ ਹੋ ਜਾਂਦਾ ਹਿੰਦੁਸਤਾਨ ਦੇ ਉੱਪਰ। ਪਰ ਸਾਹਮਣੇ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਤੇ ਨੀਲੇ ਬਾਣਿਆਂ ਵਾਲੇ ਗੁਰੂ ਕੇ ਖਾਲਸੇ ਡਟੇ ਹੋਏ ਮਿਲਦੇ ਨੇ। ਅੰਗਰੇਜ਼ਾਂ ਦੀ ਹਿੰਮਤ ਨਹੀਂ ਪੈਂਦੀ ਕਿ ਪੰਜਾਬ ਨੂੰ ਆਪਣੇ ਰਾਜ ਵਿੱਚ ਸ਼ਾਮਲ ਕਰੋ। ਪੰਜਾਬ ਜਿਹੜਾ ਹੈ ਇਹ ਮਿਸਲਾਂ ਦੇ ਸਮੇਂ ਤੋਂ ਪਹਿਲਾਂ ਦੇ ਬਾਬਾ ਬੰਦਾ ਸਿੰਘ ਬਹਾਦਰ ਜੀ ਨੇ ਖਾਲਸਾਈ ਰਾਜ ਆਰੰਭ ਕੀਤਾ, ਉਹ ਕੁਝ ਸਮਾਂ ਰਿਹਾ, ਫਿਰ ਮੁਗਲਾਂ ਦੀ ਚੜ੍ਹਤ ਹੋਈ, ਫਿਰ ਸਿੱਖਾਂ ਨੇ ਮੁਗਲਾਂ ਨੂੰ ਧੌਣੋਂ ਫੜ ਕੇ ਥੱਲੇ ਸੁੱਟਿਆ, ਫਿਰ ਮਿਸਲਾਂ ਬਣੀਆਂ। ਮਿਸਲਾਂ ਤੋਂ ਬਾਅਦ ਮਹਾਰਾਜਾ ਰਣਜੀਤ ਸਿੰਘ ਨੇ ਸਾਰਿਆਂ ਨੂੰ ਇੱਕ ਕਰਕੇ ਤੇ ਖਾਲਸਾਈ ਪਰਚਮ ਲਹਿਰਾਇਆ। ਜਰਨੈਲ ਹਰੀ ਸਿੰਘ ਨਲੂਏ ਵਰਗੇ ਮਹਾ ਜਿਹੜੇ ਮਹਾਬਲੀ ਸੂਰਮੇ ਸੀ, ਉਹ ਸਿੱਖ ਰਾਜ ਦੀਆਂ ਸਰਹੱਦਾਂ ਉੱਤੇ ਰਾਖੇ ਬਣ ਕੇ ਡਟੇ। ਉਹਨਾਂ ਆਪਣੇ ਸੀਨਿਆਂ ਵਿੱਚ ਗੋਲੀਆਂ ਖਾ ਕੇ ਸਿੱਖੀ ਦਾ ਖਾਲਸਾਈ ਪਰਚਮ ਬੁਲੰਦ ਕੀਤਾ। ਅਠਾਰਾਂ ਸੌ ਉਣੰਜਾ ਦੇ ਵਿੱਚ ਅੰਗਰੇਜ਼ਾਂ ਨੇ ਕਈ ਤਰ੍ਹਾਂ ਦੇ ਝੂਠ ਸੱਚ ਪਾਪ ਕਰਕੇ ਖਾਲਸਾਈ ਰਾਜ ਨੂੰ, ਲਾਹੌਰ ਦਰਬਾਰ ਨੂੰ ਭੰਗ ਕਰਕੇ ਤੇ ਅੰਗਰੇਜ਼ ਸਰਕਾਰ ਦੇ ਅੰਦਰ ਲਿਆਂਦਾ। ਜਿਵੇਂ ਹੀ ਲਿਆਂਦਾ, ਭਾਈ ਮਹਿਰਾਜ ਸਿੰਘ ਵਰਗੇ, ਬਾਬਾ ਵੀਰ ਸਿੰਘ ਨੌਰੰਗਾਬਾਦੀ ਮਹਾਂਪੁਰਖਾਂ ਨੇ ਅੰਗਰੇਜ਼ਾਂ ਦੇ ਖਿਲਾਫ ਬਗਾਵਤਾਂ ਸ਼ੁਰੂ ਕੀਤੀਆਂ।
ਬਗਾਵਤਾਂ ਦਾ ਸਿਲਸਿਲਾ ਚੱਲਦਾ ਚੱਲਦਾ ਉੱਨੀ ਸੌ ਸੰਤਾਲੀ ਤੱਕ, ਜਦੋਂ ਤੱਕ ਅੰਗਰੇਜ਼ ਇੱਥੋਂ ਚਲੇ ਨਹੀਂ ਗਏ, ਸਿੱਖਾਂ ਨੇ ਆਪਣੇ ਸਿਰ ਵਾਰ-ਵਾਰ ਕੇ ਢੇਰ ਲਾ ਦਿੱਤਾ। ਪੰਜਾਬ ਨੂੰ ਇਕੱਲਾ ਆਜ਼ਾਦ ਨਹੀਂ ਕਰਵਾਇਆ, ਬਾਕੀ ਹਿੰਦੁਸਤਾਨ ਨੂੰ ਆਜ਼ਾਦ ਕਰਵਾ ਕੇ ਧੋਤੀ ਤੇ ਟੋਪੀ ਤੇ ਬੋਦੀ ਇਹਨਾਂ ਦੇ ਝੋਲੀ ਵਿੱਚ ਪਾ ਦਿੱਤਾ। ਕੋਈ ਕਵੇ ਸਿੱਖ ਆਗੂਆਂ ਦੀ ਗਲਤੀ ਸੀ, ਕੋਈ ਕੁਛ ਕਵੇ, ਉਹ ਸਮਾਂ ਤੇ ਹੁਣ ਚਲੋ ਵਿਚਾਰਨਾ ਤੇ ਬਣਦਾ ਹੈ, ਪਰ ਮੁੱਕ ਦੀ ਗੱਲ ਇਹ ਕਿ ਖਾਲਸਾ ਜਿਹੜਾ ਹੈ ਉਹ ਹਿੰਦੁਸਤਾਨ ਦੀ ਸੁਤੰਤਰਤਾ ਨੂੰ ਬਰਕਰਾਰ ਰੱਖਣ ਵਾਸਤੇ ਆਪਣੇ ਬਾਹੂਬਲ ਦੇ ਨਾਲ ਜੂਝਦਾ ਰਿਹਾ। ਉਸ ਦਾ ਮੁੱਲ ਸਾਨੂੰ ਇਹ ਮਿਲਿਆ ਕਿ ਸਾਨੂੰ ਜ਼ਰਾਇਮ ਪੇਸ਼ਾ ਕੌਮ ਕਿਹਾ ਗਿਆ, ਸਾਨੂੰ ਪੰਜਾਬ ਜਿਹੜਾ ਉਹ ਵੰਡ ਕੇ ਤੇ ਜਗ੍ਹਾ ਜਗ੍ਹਾ ਖਿੰਡਾ ਦਿੱਤਾ ਗਿਆ। ਸਿੱਖਾਂ ਨੂੰ ਵੱਧ ਤੋਂ ਵੱਧ ਕਮਜ਼ੋਰ ਕਰਨ ਵਾਸਤੇ ਇਸ ਦੇਸ਼ ਨੇ ਉੱਨੀ ਸੌ ਸੰਤਾਲੀ ਦੀ ਪਹਿਲੇ ਦਿਨ ਤੋਂ ਲੈ ਕੇ ਹੁਣ ਤੱਕ ਆਪਣੀਆਂ ਕੋਝੀਆਂ ਚਾਲਾਂ ਤੇ ਬ੍ਰਾਹਮਣਵਾਦੀ ਨੀਤੀਆਂ ਨਹੀਂ ਛੱਡੀਆਂ। ਲਿਖਣ ਵਾਲਿਆਂ ਲਿਖਿਆ, ਅੱਜ ਜ਼ਾਲਮਾਂ ਕੱਢ ਵਿਖਾਲਿਆ ਪੰਜ ਸਦੀਆਂ ਦਾ ਵੈਰ। ਇਹ ਜਿਹੜਾ ਵੈਰ ਹੈ, ਜਦੋਂ ਗੁਰੂ ਨਾਨਕ ਮਹਾਰਾਜ ਨੇ ਆਖਿਆ ਮੈਂ ਧੱਕੇ ਨਾਲ ਜਨੇਊ ਨਹੀਂ ਪਾਉਣਾ, ਬ੍ਰਾਹਮਣਵਾਦ ਨੇ ਉਸ ਦਿਨ ਤੋਂ ਸਿੱਖੀ ਦੇ ਉੱਪਰ ਨਜ਼ਰ ਰੱਖੀ। ਸਿੱਖੀ ਦੀਆਂ ਜੜ੍ਹਾਂ ਵੱਢਣ ਵਾਸਤੇ ਬ੍ਰਾਹਮਣਵਾਦ ਨੇ ਹਰ ਇੱਕ ਹਮਲਾ ਕੀਤਾ, ਹਰ ਬੇਈਮਾਨੀ, ਹਰ ਝੂਠ, ਹਰ ਧੋਖਾ ਇਹਨਾਂ ਨੇ ਕੀਤਾ। ਇਸੇ ਧੋਖੇ ਦੇ ਨਿਮਿਤ ਕਿਤਨੇ ਸਿੱਖ ਸਨ ਜਿਹੜੇ ਮੁਖਬਰੀਆਂ ਕਰ ਕਰਕੇ ਮੁਗਲਾਂ ਦੇ ਵੇਲੇ ਫੜਾਏ। ਪਹਾੜੀ ਹਿੰਦੂ ਰਾਜਿਆਂ ਨੇ ਦਸਵੇਂ ਪਾਤਸ਼ਾਹ ਦੇ ਉੱਪਰ ਚੌਦਾਂ ਵਾਰ ਹਮਲੇ ਕੀਤੇ, ਪੂਰਾ ਪਰਿਵਾਰ ਖਿੰਡਾਇਆ, ਅਨੰਦਪੁਰ ਸਾਹਿਬ ਨੂੰ ਉਜਾੜਿਆ, ਦਸਵੇਂ ਪਾਤਸ਼ਾਹ ਜੀ ਦਾ ਪਰਿਵਾਰ ਸ਼ਹੀਦ ਕਰਾਇਆ, ਫਿਰ ਛੋਟੇ ਸਾਹਿਬਜ਼ਾਦੇ ਸ਼ਹੀਦ ਕਰਾਏ। ਇਸ ਵਿੱਚ ਇਹ ਨਹੀਂ ਕਿ ਇਹ ਕੰਮ ਮੁਸਲਮਾਨਾਂ ਨੇ ਕੀਤਾ ਜਾਂ ਹਿੰਦੂਆਂ ਨੇ ਕੀਤਾ, ਗੱਲ ਇਹ ਹੈ ਕਿ ਜਿਨ੍ਹਾਂ ਨੂੰ ਅਸੀਂ ਆਪਣਾ ਸਮਝਦੇ ਸੀ, ਜਦੋਂ ਉਹਨਾਂ ਦੇ ਹੱਥ ਵਿੱਚ ਰਾਜ ਆਇਆ ਤੇ ਉਹਨਾਂ ਨੇ ਮੁਗਲਾਂ, ਅਫਗਾਨਾਂ ਤੇ ਮੁਸਲਮਾਨਾਂ ਤੋਂ ਵੱਧ ਜ਼ੁਲਮ ਸਾਡੇ ਤੇ ਕੀਤੇ। ਇਸ ਜ਼ੁਲਮ ਨੂੰ ਕਦੇ ਨਾ ਭੁੱਲਿਓ, ਜ਼ਖਮ ਨੂੰ ਸੂਰਜ ਬਣਨ ਦਿਓ, ਆਪਣੀਆਂ ਪੀੜ੍ਹੀਆਂ ਨੂੰ ਦੱਸੋ ਕਿ ਤੁਹਾਡੇ ਨਾਲ ਕੀ ਹੋਇਆ ਹੈ। ਉੱਨੀ ਸੌ ਚੁਰਾਸੀ ਸਾਨੂੰ ਦੱਸਦਾ ਹੈ ਖਾਲਸੇ ਨੂੰ ਆਪਣੇ ਰਾਜ ਲਈ ਲੜਨਾ ਪਵੇਗਾ। ਕੋ ਕਿਸੀ ਕੋ ਰਾਜ ਨਾ ਦੇ ਹੈ, ਜੋ ਲੇ ਹੈ ਨਿਜ ਬਲ ਸੇ ਲੇ ਹੈ। ਮਹਾਰਾਜ ਦਾ ਕਥਨ ਹੈ, ਕੋਈ ਕਿਸੇ ਨੂੰ ਰਾਜ ਨਹੀਂ ਦਿੰਦਾ। ਸਿੱਖਾਂ ਨੇ ਆਪਣੀਆਂ ਕੁਰਬਾਨੀਆਂ ਕਰਕੇ ਤੇ ਰਾਜ ਬੇਗਾਨੇ ਨੂੰ ਦਿੱਤਾ। ਜਿਨਾਹ ਨੇ ਆਖਿਆ ਸੀ ਤੁਸੀਂ ਹਿੰਦੂ ਨੂੰ ਗੁਲਾਮ ਵੇਖਿਆ ਹੈ, ਤੁਸੀਂ ਹਿੰਦੂ ਦੀ ਆਜ਼ਾਦੀ ਤੇ ਇਹਦਾ ਰਾਜ ਨਹੀਂ ਵੇਖਿਆ। ਸਾਡੇ ਲੀਡਰਾਂ ਨੇ ਇਸ ਗੱਲ ਨੂੰ ਨਹੀਂ ਵਿਚਾਰਿਆ। ਸਰਦਾਰ ਕਪੂਰ ਸਿੰਘ ਹੋਣੀ ਸਾਚੀ ਸਾਖੀ ਵਿੱਚ ਲਿਖਦੇ ਨੇ, ਕਹਿੰਦੇ ਨੇ ਹਿੰਦੂ ਕਈ ਸਮਾਂ ਪਹਿਲਾਂ ਆਉਣ ਵਾਲੇ ਸਮੇਂ ਬਾਰੇ ਸੋਚ ਲੈਂਦਾ ਹੈ, ਵਿਉਂਤ ਬਣਾ ਲੈਂਦਾ ਹੈ। ਮੁਸਲਮਾਨ ਸਮਾਂ ਆਉਣ ਉੱਤੇ ਸੋਚ ਕੇ ਵਿਉਂਤ ਬਣਾ ਲੈਂਦਾ ਹੈ, ਤੇ ਸਿੱਖ ਜਦੋਂ ਸਮਾਂ ਲੰਘ ਜਾਏ ਫਿਰ ਉਹਦੇ ਬਾਰੇ ਸੋਚਦਾ ਤੇ ਫਿਰ ਰੌਲਾ ਪਾਉਂਦਾ। ਸੋ ਭਾਈ, ਤੁਹਾਨੂੰ ਸਮੇਂ ਤੋਂ ਪਹਿਲਾਂ ਦੇ ਲੰਮੀ ਨਜ਼ਰ ਨਿਹਾਲੀਐ ਦੇ ਸਿਧਾਂਤ ਨੂੰ ਅਪਣਾਉਂਦੇ ਹੋਏ ਸਮੇਂ ਤੋਂ ਪਹਿਲਾਂ ਸੋਚਾਂ ਸੋਚਣੀਆਂ ਪੈਣਗੀਆਂ। ਭਰਪੂਰ ਸਿੰਘ ਬਲਬੀਰ ਹੋਣਾਂ ਕਿਹਾ ਸੀ, ਜੇ ਸਿੱਖਾਂ ਰਾਜ ਨਾ ਲਿਆ, ਹਿੰਦੁਸਤਾਨ ਦੇ ਪਿੰਜਰੇ ਅੰਦਰ ਸਿੱਖਾਂ ਦੇ ਬੱਚੇ ਤੜਪ ਤੜਪ ਕੇ ਮਰਨਗੇ। ਅੱਜ ਸਾਡੇ ਕਿਤਨੇ ਸਿੱਖ ਨੇ ਜਿਹੜੇ ਚਾਲੀ ਚਾਲੀ ਸਾਲ, ਪੈਂਤੀ ਪੈਂਤੀ ਸਾਲ ਤੋਂ ਜੇਲ੍ਹਾਂ ਵਿੱਚ ਕੈਦ ਨੇ। ਜ਼ੁਲਮਾਂ ਦੀ ਇੰਨੀ ਲੰਮੀ ਦਾਸਤਾਨ, ਜਿਹੜੇ ਨਵੇਂ ਮੈਦਾਨ ਵਿੱਚ ਉਤਰੇ ਉਹਨਾਂ ਨੂੰ ਵੀ ਦੋ ਦੋ ਤਿੰਨ ਤਿੰਨ ਸਾਲ ਹੋ ਗਏ ਨੇ। ਇਸ ਗੱਲ ਨੂੰ ਮਤ ਭੁੱਲਿਓ ਕਿ ਅਸੀਂ ਭਾਵੇਂ ਆਪਣੇ ਆਪ ਨੂੰ ਕੋਈ ਮੋਨਾ ਹੈ, ਭਾਵੇਂ ਕੋਈ ਸਰਦਾਰ ਹੈ, ਭਾਵੇਂ ਬੇਅਮ੍ਰਿਤੀਆ ਤੇ ਭਾਵੇਂ ਅੰਮ੍ਰਿਤਧਾਰੀ, ਸਾਨੂੰ ਲੱਗਦਾ ਹੋਵੇਗਾ ਵੀ ਉਹ ਗੁਰੂ ਵਾਲਾ ਨਹੀਂ, ਆਹ ਗੁਰੂ ਵਾਲਾ ਏ, ਤੇ ਹਕੂਮਤ ਨੂੰ ਪਤਾ ਏ ਕਿ ਇਹ ਸਾਰੇ ਸਿੱਖ ਨੇ, ਇਹਨਾਂ ਨੂੰ ਕਿਸੇ ਤਰ੍ਹਾਂ ਖਤਮ ਕਰਨਾ ਹੈ। ਸਾਡੇ ਪਾਣੀ ਲੁੱਟੇ, ਸਾਡੀ ਖੇਤੀ ਬਰਬਾਦ ਕੀਤੀ, ਜਵਾਨੀ ਨੂੰ ਪੰਜਾਬ ਵਿੱਚੋਂ ਧੱਕਿਆ ਬਾਹਰ ਵੱਲ ਜਾਣ ਨੂੰ। ਅੱਜ ਸਾਡੀ ਹਾਲਤ ਇਹ ਹੋ ਗਈ, ਅੱਗੇ ਘਰ ਤੋਂ ਕੋਈ ਜੀਅ ਜਾਂਦਾ ਸੀ ਨਾ ਤੇ ਸਾਰਾ ਟੱਬਰ ਰੁਦਨ ਕਰਦਾ ਸੀ ਕਿ ਹਾਏ ਸਾਡਾ ਜੀਅ ਘਰੋਂ ਬਾਹਰ ਚੱਲਿਆ। ਅੱਜ ਕਿਸੇ ਦਾ ਵੀਜ਼ਾ ਲੱਗੇ ਤੇ ਅਸੀਂ ਲੱਡੂ ਵੰਡਦੇ ਫਿਰਦੇ ਹਾਂ। ਕਿਉਂ? ਸਾਡੀ ਇੱਕ ਪੀੜ੍ਹੀ ਇਸ ਥਾਂ ਤੋਂ ਉਜੜ ਗਈ। ਜਿਨ੍ਹਾਂ ਨੇ ਵਿਦੇਸ਼ਾਂ ਵਿੱਚ ਜਾ ਕੇ ਕਮਾਈਆਂ ਕੀਤੀਆਂ, ਉੱਥੇ ਪੱਕੇ ਵਸਨੀਕ ਬਣ ਗਏ, ਉਹਨਾਂ ਦੇ ਬੱਚੇ ਨਾ ਚੱਜ ਨਾਲ ਸਿੱਖੀ ਨੂੰ ਅਪਣਾ ਸਕੇ। ਉਹਨਾਂ ਦੇ ਬੱਚਿਆਂ ਨੇ ਉਹ ਕਲਚਰ ਅਪਣਾਉਣੇ ਜਿੱਥੇ ਉਹ ਜੰਮੇ ਪਲੇ ਨੇ। ਉਹ ਕਹਿਣਗੇ ਮਾਤਾ ਪਿਤਾ ਨੂੰ ਕਿ ਸਾਨੂੰ ਨਹੀਂ ਬਾਣੀ ਪੜ੍ਹਨੀ ਆਉਂਦੀ, ਸਾਨੂੰ ਨਹੀਂ ਸਿੱਖੀ ਨਾਲ ਪ੍ਰੇਮ। ਕਿਸੇ ਉੱਤੇ ਕਿਰਪਾ ਹੋ ਜਾਏ ਵੱਖਰੀ ਗੱਲ, ਪਰ ਸਾਡਾ ਉਜਾੜਾ ਹੋ ਰਿਹਾ ਹੈ। ਫੇਰ ਉੱਨੀ ਸੌ ਚੁਰਾਸੀ ਨਵੰਬਰ ਦੇ ਵਿੱਚ ਸਿੱਖਾਂ ਦੀ ਨਸਲ ਕੁਸ਼ੀ ਹੋਈ। ਇਸ ਗੱਲ ਨੂੰ ਕਦੇ ਨਾ ਭੁੱਲਿਓ ਕਿ ਇਸ ਦੇਸ਼ ਨੇ ਸਾਡੇ ਨਾਲ ਕੀ ਕੀਤਾ ਹੈ। ਇਹ ਦੇਸ਼ ਨੂੰ ਅਸੀਂ ਆਪਣਾ ਸਕਾ ਮੰਨਿਆ, ਪਰ ਇਸ ਦੇਸ਼ ਨੇ ਸਾਡੇ ਨਾਲ ਦੁਸ਼ਮਣੀ ਦੀ ਹਰ ਇੱਕ ਹੱਦ ਪੁਗਾਈ ਏ। ਅਸੀਂ ਫਿਰ ਵੀ ਇਸ ਦੇਸ਼ ਨੂੰ ਨਫ਼ਰਤ ਨਹੀਂ ਕਰਦੇ, ਪਰ ਜਦੋਂ ਇਸ ਦੇਸ਼ ਦੇ ਖਾਕੀ ਚੂਹੇ ਦਰਬਾਰ ਸਾਹਿਬ ਦੀ ਹਦੂਦ ਅੰਦਰ ਬੂਟ ਪਾ ਕੇ ਸਿਗਰਟਾਂ ਬੀੜੀਆਂ ਪੀਂਦੇ ਹੋਏ ਹਮਲਾ ਕਰਨ ਵਾਸਤੇ ਆਏ, ਹਮਲੇ ਤੋਂ ਬਾਅਦ ਵੀ ਉਹਨਾਂ ਨੇ ਸਿੱਖਾਂ ਦੇ ਨਾਲ ਬੜੇ ਭੈੜੇ ਸਲੂਕ ਕੀਤੇ। ਇੱਕ ਹਰ ਇੱਕ ਦੇਸ਼ ਦੀ ਸੈਨਾ ਦਾ ਇੱਕ ਸ਼ਾਨ ਹੁੰਦੀ ਏ, ਉਹਦੇ ਕੁਝ ਗੁਣ ਹੁੰਦੇ ਨੇ, ਉਹਦੀ ਕੁਝ ਨੈਤਿਕਤਾ ਹੁੰਦੀ ਏ। ਅੱਜ ਭਾਰਤੀ ਸੈਨਾ ਨੇ ਆਪਣੇ ਹਰ ਇੱਕ ਗੁਣ ਨੂੰ ਔਗਣ ਬਣਾ ਲਿਆ, ਆਪਣੀ ਨੈਤਿਕਤਾ ਨੂੰ ਪੂਰੀ ਤਰ੍ਹਾਂ ਤਿਆਗ ਦਿੱਤਾ, ਇੱਥੋਂ ਤੱਕ ਕਿ ਉਹਨਾਂ ਨੇ ਸੈਨਿਕ ਹੋਣ ਦਾ ਇੱਕ ਵੀ ਫਰਜ਼ ਨਹੀਂ ਨਿਭਾਇਆ। ਜਿੰਨਾ ਉਹ ਸਿੱਖ ਕੌਮ ਨੂੰ ਜ਼ਲੀਲ ਕਰ ਕਰ ਸਕਦੇ ਸਨ, ਜਿੰਨਾ ਉਹ ਰੋਲ ਸਕਦੇ ਸਨ, ਜਿੰਨਾ ਉਹ ਖਤਮ ਕਰ ਸਕਦੇ ਸਨ, ਉਹਨਾਂ ਨੇ ਕੀਤਾ। ਉਹਨਾਂ ਨੇ ਆਪਣੇ ਵੱਲੋਂ ਪੂਰਾ ਜ਼ੋਰ ਲਾਇਆ ਕਿ ਸਿੱਖਾਂ ਨੂੰ ਇੰਨਾ ਥੱਲੇ ਸੁੱਟ ਦਈਏ ਕਿ ਸਿੱਖ ਕੌਮ ਦੁਬਾਰਾ ਉੱਠ ਨਾ ਸਕੇ। ਪਰ ਗੁਰੂ ਕਾ ਖਾਲਸਾ ਫਿਰ ਮੈਦਾਨ ਵਿੱਚ ਗੱਜਿਆ। ਗੁਰੂ ਕੇ ਖਾਲਸੇ ਨੇ ਮੈਦਾਨੇ ਜੰਗ ਅੰਦਰ ਉੱਨੀ ਸੌ ਚੁਰਾਸੀ ਤੋਂ ਲੈ ਕੇ ਨੱਬੇ ਦਾ ਪੂਰਾ ਦਹਾਕਾ ਜ਼ਾਲਮ ਹਕੂਮਤ ਨੂੰ ਵਖਤ ਪਾਈ ਰੱਖਿਆ। ਇਸ ਵਾਸਤੇ ਗੁਰੂ ਪਿਆਰਿਓ, ਉੱਨੀ ਸੌ ਚੁਰਾਸੀ ਨੂੰ ਮਨਾਉਣ ਵਾਸਤੇ ਪਹਿਲਾ ਯਤਨ ਇਹ ਕਰੋ ਕਿ ਆਪ ਗੁਰੂ ਦੀ ਬਾਣੀ ਨਾਲ ਜੁੜੋ, ਗੁਰੂ ਦੀ ਬਾਣੀ ਨੂੰ ਪੜ੍ਹੋ, ਗੁਰਸਿੱਖੀ ਨੂੰ ਅਪਣਾਓ। ਬਹੁਤ ਜ਼ਿੰਦਗੀ ਦੇ ਮੌਜ ਮੇਲੇ ਮਾਣ ਲਏ, ਹੁਣ ਡਟ ਜਾਓ ਮੋਰਚੇ ਤੇ। ਹੁਣ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਧੀਆਂ ਪੁੱਤਰ ਬਣ ਕੇ ਅੰਮ੍ਰਿਤ ਪਾਨ ਕਰਕੇ ਆਪਣੇ ਇਤਿਹਾਸ ਨੂੰ ਪੜ੍ਹੋ। ਕੱਲਾ ਮੁਗਲਾਂ ਦਾ ਇਤਿਹਾਸ ਨਹੀਂ ਪੜ੍ਹਨਾ, ਕੱਲਾ ਅਠਾਰ੍ਹਵੀਂ ਸਦੀ ਦਾ ਇਤਿਹਾਸ ਨਹੀਂ ਪੜ੍ਹਨਾ। ਮੌਜੂਦਾ ਸਮੇਂ ਵਿੱਚ ਪੰਥ ਉੱਤੇ ਜਿਹੜੇ ਸੰਕਟ ਨੇ, ਪੰਥ ਦੀ ਜਵਾਨੀ ਗੁਰੂ ਤੋਂ ਦੂਰ ਜਾ ਰਹੀ। ਇਸ ਵੇਲੇ ਕੋਈ ਐਸਾ ਮਰਦ ਸੂਰਮਾ ਚਾਹੀਦਾ ਜਿਹੜਾ ਪੰਥ ਨੂੰ ਇੱਕ ਕਰ ਸਕੇ। ਅਰਦਾਸ ਕਰੋ ਕਲਗੀਧਰ ਪਿਤਾ ਦੇ ਚਰਨਾਂ ਅੰਦਰ, ਸੱਚੇ ਪਾਤਸ਼ਾਹ ਮਿਹਰ ਕਰੇ। ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਕਲਗੀਆਂ ਵਾਲੇ ਸਾਡੇ ਵੱਲ ਵੇਖ ਰਹੇ ਨੇ ਕਿ ਮੇਰੇ ਸਿੱਖ ਇਸ ਕੌਮ ਲਈ ਕੀ ਕਰਦੇ ਨੇ। ਅੱਜ ਸਿੱਖਾਂ ਅੰਦਰ ਪਾਟੋ ਧੜ ਮਚੀ ਹੋਈ, ਲੀਰੋ ਲੀਰ ਹੋਏ ਪਏ ਨੇ, ਪਰ ਕਲਗੀਧਰ ਪਿਤਾ ਫਿਰ ਵੀ ਆਸ ਲਾ ਕੇ ਬੈਠੇ ਨੇ, ਸਿੱਖ ਜਾਗਣਗੇ, ਸਿੱਖ ਕੌਮ ਦੀ ਚੜ੍ਹਦੀ ਕਲਾ ਵਾਸਤੇ, ਸਰਬੱਤ ਦੇ ਭਲੇ ਵਾਸਤੇ, ਹਲੇਮੀ ਰਾਜ ਬੇਗਮਪੁਰਾ ਦੀ ਸਥਾਪਤੀ ਵਾਸਤੇ ਸਿੱਖ ਜੂਝਣਗੇ। ਸਿੱਖਾਂ ਨੂੰ ਜੂਝਣ ਤੋਂ ਬਗੈਰ ਕੋਈ ਰਾਹ ਨਹੀਂ। ਇਸ ਵਾਸਤੇ ਹਮ ਰਾਖਤ ਪਾਤਸ਼ਾਹੀ ਦਾਵਾ, ਜਾਂ ਤੇ ਅਸੀਂ ਇੱਥੋਂ ਦੀ ਬਾਦਸ਼ਾਹੀ ਲਵਾਂਗੇ ਤੇ ਜਾਂ ਫਿਰ ਅੱਗੇ ਦੀ ਲਵਾਂਗੇ, ਜਾਂ ਇਤ ਕੋ ਜਾਂ ਉਤ ਕੋ ਪਾਵਾ। ਹਮ ਰਾਖਤ ਪਾਤਸ਼ਾਹੀ ਦਾਵਾ, ਜਾਂ ਇਤ ਕੋ ਜਾਂ ਉਤ ਕੋ ਪਾਵਾ। ਦੋਵਾਂ ਜਹਾਨਾਂ ਦੀ ਪਾਤਸ਼ਾਹੀ ਤੁਹਾਨੂੰ ਕਲਗੀਧਰ ਪਿਤਾ ਨੇ ਬਖਸ਼ਿਸ਼ ਕੀਤੀ ਏ। ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਚਰਨਾਂ ਦੇ ਇਸ਼ਕ ਨੂੰ ਕਮਾ ਕੇ ਸ਼ਸਤਰਾਂ ਨਾਲ ਪ੍ਰੇਮ ਕਰਨਾ ਸ਼ੁਰੂ ਕਰੋ। ਗੁਰੂ ਦੀ ਬਾਣੀ ਨੂੰ ਸਮਝੋ, ਗੁਰੂ ਦੀ ਬਾਣੀ ਨਾਲ ਜੁੜੋ, ਅੰਮ੍ਰਿਤਧਾਰੀ ਹੋ ਕੇ ਪੰਥ ਖਾਲਸੇ ਦੀ ਚੜ੍ਹਦੀ ਕਲਾ ਵਾਸਤੇ ਲੱਕ ਬੰਨ੍ਹ ਕੇ ਡਟ ਕੇ ਮਿਹਨਤ ਕਰੋ। ਹਰ ਖੇਤਰ ਵਿੱਚ ਮਿਹਨਤ ਕਰੋ, ਉੱਚੀ ਤੋਂ ਉੱਚੀ ਵਿੱਦਿਆ ਹਾਸਲ ਕਰੀਏ, ਵੱਡੇ ਤੋਂ ਵੱਡੇ ਸਕੂਲ ਕਾਲਜ ਬਣਾਈਏ। ਜੇਕਰ ਕੋਈ ਨਹੀਂ ਕਰਦਾ ਤੇ ਫਿਰ ਆਪ ਕਰ ਲਈਏ। ਗੁਰੂ ਪਾਤਸ਼ਾਹ ਮਿਹਰ ਕਰੇ। ਅੱਜ ਪੰਜ ਤਰੀਕ ਹੈ, ਪੰਜ ਜੂਨ ਹੈ। ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ, ਉਹਨਾਂ ਦੇ ਨਾਲ ਸਮੂਹ ਸ਼ਹੀਦ ਸਿੰਘ ਪੰਥ ਖਾਲਸੇ ਵੱਲ ਦੇਖ ਰਹੇ ਨੇ ਕਿ ਇਹ ਸਿੱਖੀ ਦੀਆਂ ਸ਼ਹੀਦੀਆਂ ਦਾ ਕੀ ਮੁੱਲ ਪਾਉਂਦੇ ਨੇ। ਜੇ ਅਸੀਂ ਆਪਣੇ ਸ਼ਹੀਦਾਂ ਦੀਆਂ ਨਜ਼ਰਾਂ ਵਿੱਚ ਡਿੱਗ ਗਏ, ਦੋਵਾਂ ਜਹਾਨਾਂ ਵਿੱਚ ਰੁਲ ਜਾਵਾਂਗੇ। ਗੁਰੂ ਪਾਤਸ਼ਾਹ ਕਿਰਪਾ ਕਰੇ। ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਚਰਨਾਂ ਨੂੰ ਧਿਆ ਕੇ ਪੰਥ ਖਾਲਸੇ ਦੀ ਚੜ੍ਹਦੀ ਕਲਾ ਵਾਸਤੇ ਡਟੀਏ। ਇੱਕ ਤੋਂ ਛੇ ਜੂਨ ਆਪਣੇ ਸਿੱਖ ਇਤਿਹਾਸ ਨੂੰ ਪੜ੍ਹੋ, ਦਰਬਾਰ ਸਾਹਿਬ ਵੱਲ ਵਹੀਰਾਂ ਘੱਤੋ, ਕੋਸ਼ਿਸ਼ ਕਰੋ ਕੌਮ ਦੇ ਅੰਦਰ ਜਿਹੜੇ ਖਿਲਾਰੇ ਪਏ ਨੇ ਇਹ ਸਮੇਟੇ ਜਾਣ, ਏਕਤਾ ਵੱਲ ਪੰਥ ਖਾਲਸਾ ਵਧੇ। ਇੰਨੀਆਂ ਬੇਨਤੀਆਂ ਪ੍ਰਵਾਨ ਕਰਿਓ। ਸਮੂਹ ਸ਼ਹੀਦਾਂ ਨੂੰ ਕੋਟ ਕੋਟ ਪ੍ਰਣਾਮ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।